ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। One Nation One Election ਨੂੰ ਲੈ ਕੇ ਹੁਣ ਤੁਸੀਂ ਵੀ ਕਮੇਟੀ ਨੂੰ ਆਪਣੀ ਰਾਏ ਤੇ ਸੁਝਾਅ ਦੇ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ 15 ਜਨਵਰੀ ਤੱਕ ਤੁਸੀਂ ਆਪਣੇ ਸੁਝਾਅ ਇਸ ਕਮੇਟੀ ਨੂੰ ਦੇ ਸਕਦੇ ਹੋ। ਕਮੇਟੀ ਦੇ ਵੱਲੋਂ ਇੱਕ ਈਮੇਲ ਆਈਡੀ ਤੇ ਇੱਕ ਵੈਬਸਾਈਟ ਦਾ ਲਿੰਕ ਜਿਹੜਾ ਸ਼ੇਅਰ ਕੀਤਾ ਗਿਆ ਹੈ ਤੇ ਇਸ ਦੇ ਨਾਲ ਤੁਸੀਂ One Nation One Election ਦੇ ਲਈ ਆਪਣਾ ਸੁਝਾਅ ਦੇ ਸਕਦੇ ਹੋ। 1e.gov.in ਦੇ ਉੱਤੇ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ ਤੇ One Nation One Election ਨੂੰ ਲੈ ਕੇ ਤੁਸੀਂ ਹੋਰ ਕੀ ਚਾਹੁੰਦੇ ਹੋ ਜਾਂ ਇਸ ਦੇ ਵਿੱਚ ਹੋਰ ਕਿਸ ਤਰੀਕੇ ਦੀਆਂ ਤਬਦੀਲੀਆਂ ਚਾਹੁੰਦੇ ਹੋ, ਇਸ ਦਾ ਸੁਝਾਅ ਤੁਸੀਂ ਕਮੇਟੀ ਨੂੰ ਦੇ ਸਕਦੇ ਹੋ। ਇਹ ਕਮੇਟੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਬਣਾਈ ਗਈ ਹੈ, ਜਿਸ ਨੇ ਇਹ ਜਾਂਚ ਕਰਨੀ ਹੈ, ਇਹ ਪੂਰੀ ਰਿਪੋਰਟ ਤਿਆਰ ਕਰਨੀ ਹੈ ਕਿ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਇਕੱਠੀਆਂ ਕਰਵਾਈਆਂ ਜਾਣ, ਇਸ ਨੂੰ ਲੈ ਕੇ ਮੰਥਨ ਕੀਤਾ ਜਾਣਾ ਹੈ ਤੇ ਪੂਰੇ ਦੀ ਪੂਰੀ ਇੱਕ ਜਾਂਚ ਤੇ ਪੂਰੇ ਦੀ ਪੂਰੀ ਇੱਕ ਸੁਝਾਅ ਰਿਪੋਰਟ ਤਿਆਰ ਕੀਤੀ ਜਾਣੀ ਹੈ। ਸੋ ਹੁਣ ਇਸ ਸੁਝਾਅ ਕਮੇਟੀ ਨੂੰ ਤੁਸੀਂ ਵੀ ਆਪਣਾ ਸੁਝਾਅ ਦੇ ਸਕਦੇ ਹੋ। 15 ਜਨਵਰੀ ਤੱਕ ਤੁਸੀਂ ਆਪਣੇ ਸੁਝਾਅ ਇੱਕ ਵੈਬਸਾਈਟ ਦੇ ਉੱਤੇ ਤੇ ਈਮੇਲ ਦੇ ਉੱਤੇ ਸਾਂਝੇ ਕਰ ਸਕਦੇ ਹੋ। ਜੇਕਰ ਉਹੀ ਗੱਲ ਕਰੀਏ ਤਾਂ ਈਮੇਲ ਦਾ ਲਿੰਕ ਤੇ ਵੈਬਸਾਈਟ ਦਾ ਲਿੰਕ ਵੀ ਸਰਕਾਰ ਦੇ ਵੱਲੋਂ ਸਾਂਝਾ ਕੀਤਾ ਗਿਆ ਹੈ। 1e.gov.in ਦੇ ਉੱਤੇ ਵੈਬਸਾਈਟ ਦੇ ਰਾਹੀਂ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ। ਇਸ ਤੋਂ ਇਲਾਵਾ schlc@gov.in ਦੇ ਰਾਹੀਂ ਤੁਸੀਂ ਈਮੇਲ ਵੀ ਕਰ ਸਕਦੇ ਹੋ। ਸੋ ਇਹ ਦੋ ਤਰੀਕਿਆਂ ਦੇ ਨਾਲ ਈਮੇਲ ਤੇ ਵੈਬਸਾਈਟ ਦੇ ਉੱਤੇ ਤੁਸੀਂ ਆਪਣੇ ਸੁਝਾਅ ਜਿਹੜੇ ਨੇ ਵਨ ਨੇਸ਼ਨ ਵਨ ਕਮੇਟੀ ਨੂੰ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। One Nation One Election ਨੂੰ ਲੈ ਕੇ ਹੁਣ ਤੁਸੀਂ ਵੀ ਕਮੇਟੀ ਨੂੰ ਆਪਣੀ ਰਾਏ ਤੇ ਸੁਝਾਅ ਦੇ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ 15 ਜਨਵਰੀ ਤੱਕ ਤੁਸੀਂ ਆਪਣੇ ਸੁਝਾਅ ਇਸ ਕਮੇਟੀ ਨੂੰ ਦੇ ਸਕਦੇ ਹੋ। ਕਮੇਟੀ ਦੇ ਵੱਲੋਂ ਇੱਕ ਈਮੇਲ ਆਈਡੀ ਤੇ ਇੱਕ ਵੈਬਸਾਈਟ ਦਾ ਲਿੰਕ ਜਿਹੜਾ ਸ਼ੇਅਰ ਕੀਤਾ ਗਿਆ ਹੈ ਤੇ ਇਸ ਦੇ ਨਾਲ ਤੁਸੀਂ One Nation One Election ਦੇ ਲਈ ਆਪਣਾ ਸੁਝਾਅ ਦੇ ਸਕਦੇ ਹੋ। 1e.gov.in ਦੇ ਉੱਤੇ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ ਤੇ One Nation One Election ਨੂੰ ਲੈ ਕੇ ਤੁਸੀਂ ਹੋਰ ਕੀ ਚਾਹੁੰਦੇ ਹੋ ਜਾਂ ਇਸ ਦੇ ਵਿੱਚ ਹੋਰ ਕਿਸ ਤਰੀਕੇ ਦੀਆਂ ਤਬਦੀਲੀਆਂ ਚਾਹੁੰਦੇ ਹੋ, ਇਸ ਦਾ ਸੁਝਾਅ ਤੁਸੀਂ ਕਮੇਟੀ ਨੂੰ ਦੇ ਸਕਦੇ ਹੋ। ਇਹ ਕਮੇਟੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਬਣਾਈ ਗਈ ਹੈ, ਜਿਸ ਨੇ ਇਹ ਜਾਂਚ ਕਰਨੀ ਹੈ, ਇਹ ਪੂਰੀ ਰਿਪੋਰਟ ਤਿਆਰ ਕਰਨੀ ਹੈ ਕਿ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਇਕੱਠੀਆਂ ਕਰਵਾਈਆਂ ਜਾਣ, ਇਸ ਨੂੰ ਲੈ ਕੇ ਮੰਥਨ ਕੀਤਾ ਜਾਣਾ ਹੈ ਤੇ ਪੂਰੇ ਦੀ ਪੂਰੀ ਇੱਕ ਜਾਂਚ ਤੇ ਪੂਰੇ ਦੀ ਪੂਰੀ ਇੱਕ ਸੁਝਾਅ ਰਿਪੋਰਟ ਤਿਆਰ ਕੀਤੀ ਜਾਣੀ ਹੈ। ਸੋ ਹੁਣ ਇਸ ਸੁਝਾਅ ਕਮੇਟੀ ਨੂੰ ਤੁਸੀਂ ਵੀ ਆਪਣਾ ਸੁਝਾਅ ਦੇ ਸਕਦੇ ਹੋ। 15 ਜਨਵਰੀ ਤੱਕ ਤੁਸੀਂ ਆਪਣੇ ਸੁਝਾਅ ਇੱਕ ਵੈਬਸਾਈਟ ਦੇ ਉੱਤੇ ਤੇ ਈਮੇਲ ਦੇ ਉੱਤੇ ਸਾਂਝੇ ਕਰ ਸਕਦੇ ਹੋ। ਜੇਕਰ ਉਹੀ ਗੱਲ ਕਰੀਏ ਤਾਂ ਈਮੇਲ ਦਾ ਲਿੰਕ ਤੇ ਵੈਬਸਾਈਟ ਦਾ ਲਿੰਕ ਵੀ ਸਰਕਾਰ ਦੇ ਵੱਲੋਂ ਸਾਂਝਾ ਕੀਤਾ ਗਿਆ ਹੈ। 1e.gov.in ਦੇ ਉੱਤੇ ਵੈਬਸਾਈਟ ਦੇ ਰਾਹੀਂ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ। ਇਸ ਤੋਂ ਇਲਾਵਾ schlc@gov.in ਦੇ ਰਾਹੀਂ ਤੁਸੀਂ ਈਮੇਲ ਵੀ ਕਰ ਸਕਦੇ ਹੋ। ਸੋ ਇਹ ਦੋ ਤਰੀਕਿਆਂ ਦੇ ਨਾਲ ਈਮੇਲ ਤੇ ਵੈਬਸਾਈਟ ਦੇ ਉੱਤੇ ਤੁਸੀਂ ਆਪਣੇ ਸੁਝਾਅ ਜਿਹੜੇ ਨੇ ਵਨ ਨੇਸ਼ਨ ਵਨ ਕਮੇਟੀ ਨੂੰ ਦੇ ਸਕਦੇ ਹੋ।